ਇੱਕ ਬੜੀ ਖੁਸ਼ੀ ਦੀ ਗੱਲ ਹੈ ਕਿ INTEXT EXPO ਜਿਹੜੀ ਲੁਧਿਆਣਾ ਐਗਜ਼ੀਬਿਸ਼ਨ ਗਰਾਊਂਡ ਸਾਹਨੇਵਾਲ ਵਿਖੇ, ਲੁਧਿਆਣਾ ਵਿਖੇ ਹੋ ਰਹੀ ਹੈ, ਤਾਂ ਇਹ ਇੱਕ ਐਡਾ ਵੱਡਾ ਇੱਕ ਤਰ੍ਹਾਂ ਦਾ ਤਿਉਹਾਰ ਦਾ ਰੂਪ ਇਹਨੇ ਲੈ ਲਿਆ, ਜਿੱਥੇ ਮੇਰੇ ਖਿਆਲ ਦੇ ਵਿੱਚ ਅਸੀਂ ਦਿੱਲੀ ਵੀ ਜਾਂਦੇ ਰਹੇ ਹਾਂ ਪਹਿਲਾਂ, ਤਾਂ ਉਸ ਐਗਜ਼ੀਬਿਸ਼ਨ ਤੋਂ ਵੀ ਇੱਕ ਵੱਡੀ ਐਗਜ਼ੀਬਿਸ਼ਨ ਜਿਹੜੀ ਹੈ ਇਹ ਬਣ ਗਈ ਹੈ। ਇੱਥੇ ਮੈਂ ਢਿੱਲੋਂ ਸਾਹਿਬ ਜਿਹੜੇ ਆਰਗੇਨਾਈਜ਼ ਕਰਦੇ ਨੇ, ਇਹਨਾਂ ਨੂੰ ਮੈਂ ਕਿੰਨੀ ਵਾਰ ਕਿਹਾ ਪਹਿਲਾਂ ਵੀ ਕਿ ਇਹ ਹੁਣ ਆਸਤੇ ਆਸਤੇ ਇਕੱਲਾ ਐਗਜ਼ੀਬਿਸ਼ਨ ਨਹੀਂ ਰਿਹਾ, ਇਹ ਇੱਕ ਆਰਕੀਟੈਕਚਰ ਐਂਡ ਕੰਸਟਰਕਸ਼ਨ ਦਾ ਤਿਉਹਾਰ ਬਣ ਗਿਆ, ਜਿਹਦੇ ਵਿੱਚ ਜਿੱਥੇ ਤਾਂ ਇੰਨੇ ਸਾਰੇ ਤਕਰੀਬਨ 200 ਤੋਂ 250 ਦੇ ਕਰੀਬ ਸਟਾਲਸ ਹੈਗੀਆਂ ਨੇ, ਜਿੱਥੇ ਹਰ ਇੱਕ ਚੀਜ਼ ਇੰਟੀਰੀਅਰ ਐਕਸਟੀਰੀਅਰ ਬਾਰੇ ਮਿਲਦੀ ਹੈ, ਉੱਥੇ ਹੀ ਕੰਸਟਰਕਸ਼ਨ ਇੰਡਸਟਰੀ ਨਾਲ ਜੁੜੇ ਹੋਏ ਜਿੰਨੇ ਵੀ ਏਜੰਸੀਜ਼ ਹੈਗੀਆਂ ਨੇ, ਐਸੋਸੀਏਸ਼ਨਸ ਹੈਗੀਆਂ ਨੇ, ਉਹ ਵੀ ਨਾਲ ਐਸੋਸੀਏਟ ਹੋ ਰਹੀਆਂ ਨੇ। ਜਿਵੇਂ ਇੱਥੇ ਇੱਕ ਸਾਂਝ 2 ਨਾਮ ਦਾ Indian Institute of Architects Punjab chapter ਵੱਲੋਂ ਜਿਹੜਾ ਇੱਕ ਇਵੈਂਟ ਕਰਾਇਆ ਜਾ ਰਿਹਾ, ਜਿਹਦੇ ਵਿੱਚ ਇੰਸਟੀਚਿਊਟ ਆਫ ਟਾਊਨ ਪਲੈਨਰਸ ਜਿਹੜੇ ਨੇ ਉਹ ਵੀ ਨਾਲ ਐਸੋਸੀਏਟਿਡ ਨੇ। ਮੈਨੂੰ ਬਹੁਤ ਖੁਸ਼ੀ ਹੈ ਕਿ NPC ਜਿਹੜੇ ਹੈ ਉਹ ਹੋ ਗਿਆ, ਆਪਣਾ ਲੁਧਿਆਣਾ ਆਰਕੀਟੈਕਟ ਐਸੋਸੀਏਸ਼ਨ ਹੋ ਗਿਆ, IIA ਦਾ ਲੁਧਿਆਣਾ ਸੈਂਟਰ ਹੋ ਗਿਆ, ਇਹ ਸਾਰੇ ਇਹਦੇ ਵਿੱਚ ਵੱਧ ਚੜ੍ਹ ਕੇ ਮੌਕਾ ਲੈ ਰਹੇ ਨੇ ਔਰ ਸਭ ਨੂੰ ਇਹ ਆਪਣਾ ਇਵੈਂਟ ਲੱਗਦਾ। ਮਤਲਬ ਈਵਨ ਮੈਨੂੰ ਇਹ ਲੱਗਦਾ ਕਿ ਜਿਹੜੇ ਆਪਣਾ ਘਰ ਬਣਾ ਰਹੇ ਨੇ ਜਾਂ ਕੋਈ ਵੱਡੀ ਇੰਡਸਟਰੀ ਬਣਾ ਰਹੇ ਨੇ ਜਾਂ ਬੜੇ ਜਿਹੜੇ ਕੰਸਟਰਕਸ਼ਨ ਦੇ ਪ੍ਰੋਜੈਕਟਸ ਵੀ ਨੇ, ਅਗਰ ਉਹ ਵੀ ਆਉਣਗੇ ਤਾਂ ਵੀ ਉਹਨਾਂ ਨੂੰ ਇੱਥੇ ਅਪਣੱਤ ਜਿਹੜੀ ਹੈ ਮਿਲੂਗੀ। ਤੇ ਇਹ ਬਾਹਰ ਐਗਜ਼ੀਬਿਸ਼ਨ ਗਰਾਊਂਡ ਆਉਣ ਨਾਲ ਕੀ ਹੈ, ਅਰੇਂਜਮੈਂਟ ਬਹੁਤ ਸੋਹਣੇ ਹੋ ਗਏ, ਪਾਰਕਿੰਗ ਦੀ ਅਰੇਂਜਮੈਂਟ ਬਹੁਤ ਅੱਛੇ ਹੋ ਗਏ ਤੇ ਇੰਟਰਨੈਸ਼ਨਲ ਬ੍ਰਾਂਡਸ ਵੀ ਜਿਹੜੇ ਨੇ ਹੁਣ ਇੱਥੇ ਅਪਰੋਚ ਕਰ ਰਹੇ ਨੇ। ਅਸੀਂ ਦੇਖਿਆ ਲਾਸਟ ਟਾਈਮ ਵੀ ਇੱਥੇ ਕਾਫੀ ਜਿਹੜੀ ਨਵੇਂ ਪ੍ਰੋਡਕਟ ਲਾਂਚ ਹੋਏ ਸੀਗੇ। ਮੈਨੂੰ ਉਮੀਦ ਹੈ ਕਿ ਅੱਜ ਇੱਥੇ ਵੀ ਜਿਹੜਾ ਹੈਗਾ ਇਸ ਵਾਰ ਨਵੇਂ ਪ੍ਰੋਡਕਟ ਜਿਹੜੇ ਨੇ ਉਹ ਲਾਂਚ ਹੋਣਗੇ।
ਲੋਕਾਂ ਨੂੰ ਸਰ ਕੀ ਅਪੀਲ ਹੈ ਜੀ ਇਹਦੇ ਬਾਰੇ?
ਦੇਖੋ, ਜਦ ਵੀ ਤੁਸੀਂ ਸ਼ਾਪ 'ਤੇ ਜਾਂਦੇ ਹੋ ਤਾਂ ਉੱਥੇ ਤੁਸੀਂ 10 ਸ਼ਾਪ 'ਤੇ ਇੱਕ ਵਾਰ 'ਚ ਨਹੀਂ ਜਾ ਸਕਦੇ। ਇੱਕ ਜਗ੍ਹਾ ਜਦ ਤੁਹਾਨੂੰ 200 ਪ੍ਰੋਡਕਟ ਮਿਲਦੇ ਨੇ, ਪਰ ਇੱਕ ਪ੍ਰੋਡਕਟ ਦੇ 10 ਸੈਂਪਲਸ ਨਾਲ ਨਾਲ ਇੱਕ ਦੂਜੇ ਨਾਲ ਦੇਖਣ ਨੂੰ ਮਿਲਦੇ ਨੇ, ਤਾਂ ਉਹਦੇ ਨਾਲ ਕੀ ਹੈ ਕਿ ਤੁਸੀਂ ਕੰਪੈਰੀਜ਼ਨ ਕਰ ਸਕਦੇ ਹੋ। ਅਦਰਵਾਈਜ਼ ਮੌਕੇ 'ਤੇ ਕਈ ਵਾਰ ਅਸੀਂ ਦੇਖਿਆ ਇਕੱਲੀ ਲਾਈਟਸ ਜਿਹੜੀਆਂ ਨੇ ਉਹ ਹੀ ਡੈਫੀਨੇਸ਼ਨ ਬਦਲ ਦਿੰਦੀਆਂ ਨੇ। ਆਰਕੀਟੈਕਚਰ ਲਾਈਨ 'ਚ ਇਹ ਬਹੁਤ ਮੈਟਰ ਕਰਦਾ, ਘਰ 'ਚ ਉਹ ਲਾਈਟਸ ਨਹੀਂ ਹੁੰਦੀਆਂ ਜਿਹੜੀ ਸ਼ੋਰੂਮ 'ਚ ਹੁੰਦੀਆਂ ਨੇ। ਤੇ ਇਹ ਪ੍ਰੋਡਕਟ ਨੂੰ ਜਦ ਤੁਸੀਂ ਐਗਜ਼ੀਬਿਸ਼ਨ ਦੇ ਵਿੱਚ ਆ ਕੇ ਦੇਖਦੇ ਹੋ ਤਦ ਇਹ ਬਹੁਤ ਹੀ ਮਤਲਬ ਇੱਕ ਡਿਫਰੈਂਟ ਵਿਲੱਖਣ ਜਿਹੜਾ ਹੈਗਾ ਐਕਸਪੀਰੀਅੰਸ ਹੁੰਦਾ। ਤਾਂ ਉਰੇ ਆਉਣਾ ਚਾਹੀਦਾ, ਆ ਕੇ ਨਾਲੇ ਤਾਂ ਟੱਚ ਐਂਡ ਫੀਲ ਐਂਡ ਉਹ ਲੈਣਾ ਚਾਹੀਦਾ, ਪਲੱਸ ਨਿਊ ਜਿਹੜੀ ਨੌਲੇਜ ਐਕਸਪੀਰੀਅੰਸ ਹੈਗਾ, ਮਤਲਬ material and knowledge both experience are there in this ਆਪਣਾ INTEXT EXPO.
Sir, online ਜਿਹੜਾ ਅੱਜ ਕੱਲ੍ਹ ਵਿਕਰੀ ਜ਼ਿਆਦਾ ਹੋਣ ਲੱਗ ਗਈ ਹੈ, ਫਰਨੀਚਰ ਵੀ ਲੋਕ ਖਰੀਦਣ ਲੱਗ ਗਏ ਆ, ਕੀ ਲੱਗਦਾ ਸਰ ਇਹਦੇ ਬਾਰੇ ਤੁਹਾਡੇ ਕੀ ਵਿਚਾਰ ਹੈ?
ਦੇਖੋ, ਆਨਲਾਈਨ ਦਾ ਇੱਕ ਆਪਣਾ ਬੈਨੀਫਿਟ ਹੈ, ਪਰ ਉਹਦਾ ਨੁਕਸਾਨ ਵੀ ਬਹੁਤ ਹੈ, ਕਿਉਂਕਿ ਠੱਗੀਆਂ ਆਪਾਂ ਦੇਖਦੇ ਹਾਂ। ਮੈਂ ਤੁਹਾਨੂੰ ਦੱਸਿਆ ਸੀਗਾ ਅੱਜ ਕੱਲ੍ਹ ਐਡੀਟਿੰਗ ਜਿਹੜੀਆਂ ਬਹੁਤ ਹੋ ਜਾਂਦੀਆਂ ਨੇ, ਉਹਦੇ ਨੂੰ ਟੱਚ ਐਂਡ ਫੀਲ ਕਰਕੇ ਪ੍ਰੋਡਕਟ ਨੂੰ ਪਹਿਲਾਂ ਸਮਝਣਾ ਜ਼ਰੂਰੀ ਹੈ। ਉਹ ਚੀਜ਼ ਨੂੰ ਸਮਝਣ ਵਾਸਤੇ ਹੀ ਐਗਜ਼ੀਬਿਸ਼ਨਸ ਲਗਾਈਆਂ ਜਾਂਦੀਆਂ ਨੇ। I think ਇੱਥੇ ਸੇਲ ਦਾ ਕੋਈ ਬਹੁਤ ਜ਼ਿਆਦਾ ਨਹੀਂ ਹੁੰਦਾ ਕਿ ਅਗਰ ਆਪਾਂ ਦਈਏ, ਲੋਕ ਪ੍ਰੋਡਕਟ ਨੂੰ ਬੁੱਕ ਜ਼ਰੂਰ ਕਰਾਉਂਦੇ ਨੇ, ਪਰ ਜਿਹੜਾ ਇੱਕ ਵਾਰ ਜਦ ਤੱਕ ਤੁਸੀਂ ਚੀਜ਼ ਨੂੰ ਟੱਚ ਐਂਡ ਫੀਲ ਨਹੀਂ ਦੇ ਸਕਦੇ, ਜਦ ਤੱਕ ਇੱਕ ਹਿਊਮਨ ਐਂਗਲ ਜਿਹੜਾ ਹੈਗਾ, ਹਿਊਮਨ ਦਾ ਆਪਣਾ ਬ੍ਰੇਨ ਐਂਗਲ ਨਹੀਂ ਇਨਵੋਲਵ ਹੁੰਦਾ, ਤਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਤਾਂ ਤੁਹਾਨੂੰ ਪਤਾ ਲੱਗਿਆ ਅੱਜ ਕੱਲ੍ਹ ਵੱਡੇ ਵੱਡੇ ਲੀਡਰਾਂ ਦੀਆਂ ਜਿਹੜੀਆਂ ਨੇ ਵੀਡੀਓਜ਼ ਬਣ ਜਾਂਦੀਆਂ ਨੇ, ਤੇ ਮੈਂ ਕਮੈਂਟ ਨਹੀਂ ਕਰੂੰਗਾ, ਪਰ ਫਿਰ ਵੀ ਤੁਸੀਂ ਦੇਖੋ, ਜਦ ਤੱਕ ਤੁਸੀਂ ਪਰਸਨਲੀ ਨਹੀਂ ਦੇਖਦੇ, ਤਦ ਤੱਕ ਤੁਹਾਨੂੰ ਇਸ ਚੀਜ਼ ਦਾ ਆਈਡੀਆ ਨਹੀਂ ਹੁੰਦਾ। ਹਾਂ, ਔਨਲਾਈਨ ਦਾ ਮੈਂ ਤੁਹਾਨੂੰ ਇਹਦੇ ਨਾਲ ਇੱਕ ਕੰਪੈਰੀਜ਼ਨ ਇੱਕ ਦੱਸ ਸਕਦਾ। ਔਨਲਾਈਨ ਸਾਨੂੰ ਕਈ ਵਾਰ ਚੀਜ਼ਾਂ ਸਸਤੀਆਂ ਮਿਲਦੀਆਂ ਨੇ, ਕਿਉਂਕਿ ਉਹ ਡਾਇਰੈਕਟ ਜਿਹੜਾ ਹੈਗਾ, ਮਤਲਬ ਸੈਲਰ ਜਿਹੜਾ, ਵਿੱਚ ਵਾਲੇ ਬੰਦੇ ਜਿਹੜੇ ਨੇ ਉਹ ਮਾਈਨਸ ਹੋ ਜਾਂਦੇ ਨੇ। ਤੇ ਐਗਜ਼ੀਬਿਸ਼ਨ 'ਚ ਵੀ ਜਦ ਤੁਸੀਂ ਆਉਂਦੇ ਹੋ ਤਾਂ ਜਦ ਡਾਇਰੈਕਟ ਕੰਪਨੀ ਵਾਲਾ ਹੁੰਦਾ ਤਾਂ ਵਿੱਚ ਵਾਲੇ ਕਾਫੀ ਜਿਹੜੇ ਮਤਲਬ ਕਮਿਸ਼ਨ ਕਹਿ ਲਓ ਜਾਂ ਜਦ ਚਲੋ ਉਹਨਾਂ ਦੀ ਆਪਣੀ ਡਿਊਟੀ ਹੈ, ਪਰ ਉਹ ਮਾਈਨਸ ਹੋ ਜਾਂਦੇ ਨੇ। ਉਹਦੇ ਨਾਲ ਤੁਹਾਨੂੰ ਐਗਜ਼ੀਬਿਸ਼ਨ 'ਚ ਆ ਕੇ ਜਿਹੜਾ ਉਹ ਤੁਹਾਨੂੰ ਬੈਨੀਫਿਟ ਹੋਏਗਾ।
ਸਰ, ਵੱਡਾ ਇਫੈਕਟ ਪਾਇਆ ਹੈ ਮਾਰਕੀਟ ਦੇ ਵਿੱਚ ਜਿਹੜਾ ਆਨਲਾਈਨ ਨੇ ਉਸ ਟਾਈਮ ਦੇ ਵਿੱਚ, ਉਹਨੂੰ ਕਿਵੇਂ ਦੇਖਦੇ ਹੋ ਜੀ? ਕਿਉਂਕਿ ਉਹ ਚੀਜ਼ ਬਹੁਤ ਵੱਡੀ ਹੈ ਆਰਥਿਕ ਮੰਦੀ ਨੂੰ ਜਿਹਨੂੰ ਕਹਿੰਦੇ ਕਿ ਬਾਹਰੋਂ ਚੀਜ਼ਾਂ ਜ਼ਿਆਦਾ ਆਉਣ ਲੱਗ ਗਈਆਂ।
ਦੇਖੋ, ਹਰ ਇੱਕ ਚੀਜ਼ ਦਾ ਆਪਣਾ ਆਪਣਾ, ਸਾਨੂੰ ਦੁਨੀਆ ਨੂੰ ਰੋਜ਼ ਬਦਲਣਾ ਪਏਗਾ। ਹਰੇਕ ਟਾਈਮ ਅਗਰ ਆਪਾਂ ਇਹ ਕਹੀਏ ਕਿ ਇਕੱਲੀ ਔਨਲਾਈਨ ਮਾੜੀ ਵੀ ਹੈ, ਉਹਦੇ 'ਚ ਬਹੁਤ ਪਲੱਸ ਪੁਆਇੰਟ ਵੀ ਨੇ। ਸਾਨੂੰ ਆਪਣੇ ਆਪ ਨੂੰ ਮੋਲਡ ਕਰਨਾ ਪਏਗਾ ਕਿ ਉਹਦੇ 'ਚੋਂ ਕਿਹੜੀ ਪੋਜ਼ੀਟਿਵ ਚੀਜ਼ ਅਸੀਂ ਲੈਣੀ ਹੈ ਅਤੇ ਕਿਹੜੀ ਨੈਗੇਟਿਵ ਚੀਜ਼ ਆਪਾਂ ਨੇ ਛੱਡਣੀ ਹੈ। ਅਤੇ ਇਹ ਮਤਲਬ ਜਿੰਨੀ ਮਰਜ਼ੀ ਔਨਲਾਈਨ ਆ ਜਾਏ, ਆਰਟੀਫਿਸ਼ੀਅਲ ਇੰਟੈਲੀਜੈਂਸ ਆ ਜਾਏ, ਜਿਹੜਾ ਹਿਊਮਨ ਮਾਈਂਡ ਹੈ, ਹਿਊਮਨ ਮਾਈਂਡ ਦਾ ਅੱਜ ਦੀ ਡੇਟ 'ਚ ਮੈਨੂੰ ਨਹੀਂ ਲੱਗਿਆ ਕਿ ਕੋਈ ਜਿਹੜਾ ਤੋੜ ਹੈਗਾ। ਇਹ ਚੀਜ਼ਾਂ ਵੀ ਹਿਊਮਨ ਮਾਈਂਡ ਨੇ ਬਣਾਈਆਂ ਹੋਈਆਂ ਨੇ। ਅਗਰ ਅਸੀਂ ਆਪਣੀ ਇੰਟੈਲੀਜੈਂਸ ਨੂੰ ਯੂਜ਼ ਕਰਕੇ ਔਨਲਾਈਨ ਨੂੰ ਯੂਜ਼ ਕਰਾਂਗੇ ਤਾਂ ਔਨਲਾਈਨ ਵੀ ਬੜਾ ਅੱਛਾ ਹੈਗਾ, ਐਗਜ਼ੀਬਿਸ਼ਨ ਵੀ ਬੜੀਆਂ ਅੱਛੀਆਂ।
ਸਰ, ਇਹ ਕਿੰਨੇ ਦਿਨ ਦੀ ਐਗਜ਼ੀਬਿਸ਼ਨ ਹੈ?
ਇਹ 16, 17, 18 ਅਤੇ 19 ਦੀ ਐਗਜ਼ੀਬਿਸ਼ਨ ਹੈਗੀ ਹੈ, ਜਿਹੜੀ ਸਾਹਨੇਵਾਲ ਦੇ ਕਰੀਬ ਜਿਹੜਾ ਆਪਣਾ ਲੁਧਿਆਣਾ ਐਗਜ਼ੀਬਿਸ਼ਨ ਗਰਾਊਂਡ ਆ ਉੱਥੇ।
14th ਐਡੀਸ਼ਨ ਹੈ। ਇਹਦੇ ਵਿੱਚ ਇੰਟੀਰੀਅਰ ਔਰ ਬਿਲਡਿੰਗ ਮਟੀਰੀਅਲ ਦੇ ਨਾਲ ਰਿਲੇਟਡ ਤਕਰੀਬਨ 200 ਤੋਂ ਪਲੱਸ ਕੰਪਨੀਜ਼ ਪੈਨ ਇੰਡੀਆ ਤੋਂ ਪਾਰਟੀਸਪੇਟ ਕਰ ਰਹੀਆਂ ਨੇ। 16 ਤੋਂ 19 ਜਨਵਰੀ, 4 ਦਿਨ ਦਾ ਇਹ ਇਵੈਂਟ ਹੈ। ਮੈਂ ਸਭ ਨੂੰ ਕਹੂੰਗਾ ਕਿ ਇਹਦਾ ਵੱਧ ਤੋਂ ਵੱਧ ਫਾਇਦਾ ਉਠਾਓ। ਫਾਊਂਡੇਸ਼ਨ ਟੂ ਫਰਨਿਸ਼ਿੰਗ, ਘਰ ਬਣਾਉਣ ਤੋਂ ਲੈ ਕੇ ਉਹਦੀ ਫਰਨਿਸ਼ਿੰਗ ਤੱਕ ਇੱਥੇ ਹਰ ਮਟੀਰੀਅਲ ਅਵੇਲੇਬਲ ਹੈ, ਲੇਟੈਸਟ ਚੀਜ਼ਾਂ ਅਵੇਲੇਬਲ ਨੇ। ਤੁਸੀਂ ਵੱਧ ਤੋਂ ਵੱਧ ਇਹਦਾ ਆ ਕੇ ਫਾਇਦਾ ਉਠਾਓ। 4 ਦਿਨ ਦਾ ਹੈ, ਲੁਧਿਆਣਾ ਐਗਜ਼ੀਬਿਸ਼ਨ ਸੈਂਟਰ, ਸਾਹਨੇਵਾਲ, ਲੁਧਿਆਣਾ। ਦੇਖੋ, ਜਿਹੜੀ ਕੰਸਟਰਕਸ਼ਨ ਇੰਡਸਟਰੀ ਹੈ ਜਾਂ ਫਰਨਿਸ਼ਿੰਗ ਇੰਡਸਟਰੀ ਹੈ, ਬਹੁਤ ਹੀ ਫਾਸਟ ਚੇਂਜਿੰਗ ਇੰਡਸਟਰੀ ਹੈ। ਤਾਂ ਹਰ ਸਾਲ ਇੱਥੇ ਨਵੇਂ ਟੈਕਨੋਲੋਜੀਜ਼ ਆਉਂਦੀਆਂ ਨੇ, ਲੇਟੈਸਟ ਪ੍ਰੋਡਕਟਸ ਆਉਂਦੇ ਆ, ਲੋ ਕੋਸਟ ਤੁਹਾਨੂੰ ਬੜੀਆਂ ਚੀਜ਼ਾਂ ਮਿਲ ਜਾਂਦੀਆਂ, ਜਿਹੜੀਆਂ ਤੁਸੀਂ ਚੀਜ਼ਾਂ ਕਈ ਵਾਰੀ ਦੇਖੀਆਂ ਵੀ ਨਹੀਂ ਹੁੰਦੀਆਂ। ਜਿਹੜੇ ਪ੍ਰੋਡਕਟ ਤੁਸੀਂ ਉਹ ਇੱਥੇ ਡਿਸਪਲੇ 'ਤੇ ਨੇ, ਜਾਂ ਜਿਵੇਂ ਕੀ ਕਹਿ ਲਓ ਤੁਸੀਂ, ਡਾਇਰੈਕਟ ਕੰਪਨੀ ਨਾਲ ਟੱਚ ਆ ਜਾਂਦਾ ਤੁਹਾਡਾ। ਤੁਹਾਨੂੰ ਬਹੁਤ ਸਾਰਾ ਜਿਹੜਾ ਕਿ ਕਿਤੇ ਵੀ ਤੁਸੀਂ ਦੁਕਾਨਾਂ 'ਤੇ ਜਾ ਕੇ ਜਾਂ ਕਿਸੇ ਸ਼ੋਰੂਮ 'ਤੇ ਜਾ ਕੇ ਨਹੀਂ ਲੈ ਸਕਦੇ, ਇੱਥੇ ਤੁਸੀਂ 250 ਕੰਪਨੀ ਨੂੰ ਡਾਇਰੈਕਟ ਟੱਚ ਐਂਡ ਫੀਲ ਕਰ ਸਕਦੇ। Thank you.